ਪਿਛਲੇ ਦਿਨੀ ਨਾਭਾ ਦੇ ਪਿੰਕੀ ਪ੍ਰਿੰਟ ਹਾਊਸ ਦੇ ਵਿੱਚ ਅੱਗ ਲੱਗਣ ਦੀ ਘਟਨਾ ਸਾਹਮਣੇ ਆਈ ਸੀ, ਜਿੱਥੇ ਕਿ ਅੱਗ ਲੱਗਣ ਦੇ ਕਾਰਨ ਦੁਕਾਨ ਦੇ ਵਿੱਚ ਪਿਆ ਸਾਰਾ ਹੀ ਕੱਪੜਾ ਸੜ ਕੇ ਸੁਆਹ ਹੋ ਗਿਆ ਸੀ ਅਤੇ ਦੁਕਾਨ ਦੇ ਮਾਲਕ ਨੇ ਜਾਣਕਾਰੀ ਦਿੱਤੀ ਸੀ ਕਿ ਕਰੋੜਾਂ ਰੁਪਏ ਦਾ ਨੁਕਸਾਨ ਅੱਗ ਲੱਗਣ ਦੇ ਕਾਰਨ ਉਹਨਾਂ ਦੀ ਦੁਕਾਨ ਦੇ ਵਿੱਚ ਹੋ ਗਿਆ ਏ। ਕੱਲ ਇਸੇ ਘਟਨਾ ਦਾ ਜਾਇਜ਼ਾ ਲੈਣ ਦੇ ਲਈ ਹਲਕਾ ਨਾਭਾ ਦੇ ਵਿਧਾਇਕ ਦੇਵ ਮਾਨ ਪਿੰਕੀ ਪ੍ਰਿੰਟ ਹਾਊਸ ਦੇ ਵਿੱਚ ਪਹੁੰਚੇ। ਦੇਵ ਮਾਨ ਨੇ ਕਿਹਾ ਕਿ ਸਰਕਾਰ ਦੇ ਵੱਲੋਂ ਇਸ ਮੰਦਭਾਗੀ ਘਟਨਾ ਦੀ ਹਮਦਰਦੀ ਜਤਾਈ ਜਾ ਰਹੀ ਹੈ ਅਤੇ ਸਰਕਾਰ ਦੇ ਵੱਲੋਂ ਪਿੰਕੀ ਪ੍ਰਿੰਟ ਹਾਊਸ ਦੇ ਮਾਲਕ ਨੂੰ ਭਰੋਸਾ ਵੀ ਦਿਵਾਇਆ ਗਿਆ ਕਿ ਉਹਨਾਂ ਦੀ ਮਾਲੀ ਮਦਦ ਸਰਕਾਰ ਦੇ ਵੱਲੋਂ ਕੀਤੀ ਜਾਵੇਗੀ।
ਅ, ਪਿਛਲੀ ਰਾਤ ਅ, ਇੱਕ ਰਾਤ ਪਹਿਲਾਂ ਜੀ ਅ, ਬਹੁਤ ਮਾੜੀ ਘਟਨਾ ਨਾਗਰਾ ਚੌਂਕ ਨਾਭਾ ਦੇ ਵਿੱਚ ਹੋਈ ਸੀ। ਕੱਪੜੇ ਦੀ ਦੁਕਾਨ ਨੂੰ ਅੱਗ ਲੱਗੀ ਸੀ ਰਾਤ ਨੂੰ ਤੇ ਬੜੀ ਮੁਸ਼ੱਕਤ ਤੋਂ ਬਾਅਦ ਉਹ ਬੁਝਾਈ ਗਈ ਹੈ। ਤੇ ਮੈਂ ਹੁਣੇ ਜਿਹੜੇ ਇੱਥੋਂ ਦੇ ਸਾਡੇ ਤਹਿਸੀਲਦਾਰ ਸਾਹਿਬ ਨੇ, ਧਨੋਆ ਸਾਹਿਬ ਨਾਲ ਗੱਲ ਕੀਤੀ, ਉਹਨਾਂ ਰਿਪੋਰਟ ਤਿਆਰ ਕਰਤੀ ਹੈ ਜਿੰਨਾ ਨੁਕਸਾਨ ਹੋਇਆ, ਔਰ ਰਿਪੋਰਟ ਤਿਆਰ ਕਰਕੇ ਡੀਸੀ ਸਾਹਿਬ ਕੋਲ ਜਾ ਰਹੀ ਹੈ। ਡੀਸੀ ਸਾਹਿਬ ਨੂੰ ਮੈਂ ਫੋਨ ਕੀਤਾ ਤੇ ਉਹਨਾਂ ਨੂੰ ਕਿਹਾ ਕਿ ਅ, ਪਹਿਲ ਦੇ ਆਧਾਰ ਤੇ ਜੋ ਬਣਦੀ ਮਦਦ ਆ ਸਰਕਾਰ ਵੱਲੋਂ ਜ਼ਰੂਰ ਦਿੱਤੀ ਜਾਵੇ। ਕਹਿੰਦੇ ਕੋਈ ਗੱਲ ਨਹੀਂ, ਰਿਪੋਰਟ ਸਾਡੇ ਕੋਲ ਆ ਗਈ, ਅਸੀਂ ਪੈਰਵੀ ਕਰਕੇ ਉਹਦੀ ਜਿੰਨੀ ਜਲਦੀ ਹੋ ਸਕਦਾ, ਜੋ ਵੀ ਹੋ ਸਕਦਾ, ਅਸੀਂ ਜ਼ਰੂਰ ਕਰਾਂਗੇ।
ਤੇ ਕਾਰਨਾਂ ਦਾ ਪਤਾ ਲੱਗਿਆ ਜੀ ਅੱਗ ਲੱਗਣ ਦਾ?
ਅ, ਦੇਖੋ, ਮੈਂ ਵੀ ਪੁੱਛਿਆ ਇਹਨਾਂ ਨੂੰ ਜੀ, ਕਹਿੰਦੇ ਵੀ ਸਰਕਟ ਸ਼ਾਰਟ ਲੱਗਦਾ ਜੀ ਕਿਤੇ ਕਿਤੇ, ਉਹਦੇ 'ਚ ਸ਼ੰਕਾ, ਮਤਲਬ ਕਲੀਅਰ ਨਹੀਂ ਹੈ।
ਤੇ ਸਾਰੀ ਦੁਕਾਨ ਫੂਕ ਗਈ, ਇੱਕ ਗੁਟਕਾ ਸਾਹਿਬ ਜਿਹੜੇ ਸੀਗੇ ਉਹ ਸਹੀ ਸਲਾਮਤ ਨੇ ਕਿਵੇਂ?
ਬਿਲਕੁਲ ਬਿਲਕੁਲ, ਇਹ ਬੜਾ ਇੱਕ ਕਰਿਸ਼ਮਾ ਹੀ ਕਹਿ ਲਓ ਉਹਨੂੰ ਜੀ ਕਿ ਸਾਰੀ ਦੁਕਾਨ ਸੜ ਕੇ ਸੁਆਹ ਹੋ ਗਈ ਹੈ ਜੀ, ਔਰ ਇੱਕ ਗੁਟਕਾ ਸਾਹਿਬ ਪਿਆ ਸੀਗਾ, ਗੁਟਕਾ ਸਾਹਿਬ ਬਿਲਕੁਲ ਐਜ਼ it is ਪਿਆ ਜੀ ਉਹਨਾਂ ਦਾ ਕੋਈ, ਤੇ ਕੁਛ ਨਾਲ ਪੈਸੇ ਪਏ ਸੀ ਦੋ ਹਜ਼ਾਰ ਰੁਪਈਆ ਗੁਟਕਾ ਸਾਹਿਬ ਕੋਲੇ, ਉਹ ਵੀ ਸੇਫ ਨੇ ਜੀ, ਉਹਨਾਂ ਨੂੰ ਵੀ ਕੁਛ ਨਹੀਂ ਹੋਇਆ। ਇਹ ਕਿਰਪਾ ਹੀ ਹੈ ਮਹਾਰਾਜ ਦੀ।
ਉਹ ਤਾਂ ਕਹਿ ਕੇ ਨਾ ਕੋਈ ਫਿਕਰ ਨਾ ਕਰੋ ਤੁਸੀਂ, ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਵੀ ਤੁਹਾਡੀ ਮਦਦ ਕੀਤੀ ਜਾਵੇ।
ਇਹ ਕਾਰਨਾਂ ਦਾ ਪਤਾ ਲੱਗਿਆ ਜੀ ਵੀ ਜਿਹੜਾ ਹੈਗਾ ਕਿਵੇਂ ਅੱਗ
ਕਾਰਨ ਤਾਂ ਬਿਜਲੀ ਦਾ ਹੀ ਲੱਗਦਾ ਜੀ, ਫਾਲਟ।
ਤੇ ਬਚਿਆ ਕੀ ਆ ਸਿਰਫ ਦੁਕਾਨ?
ਕੁਛ ਕੁਛ ਵੀ ਨਹੀਂ ਬਚਿਆ ਜੀ। ਪੰਜਾਹ ਲੱਖ ਦਾ ਨੁਕਸਾਨ, ਪੰਜਾਹ ਬਵੰਜਾ ਲਾਓ ਅੰਦਾਜ਼ਾ, ਪੰਜਾਹ ਲੱਖ ਦਾ ਨੁਕਸਾਨ ਹੋਇਆ ਜੀ ਪੂਰਾ। ਦੋਨੇ ਮੰਜ਼ਿਲਾਂ ਬਿਲਕੁਲ ਸੜ ਕੇ ਸੁਆਹ ਹੋ ਗਈਆਂ। ਦੋਨੇ ਸ਼ੋਰੂਮ ਸੀਗੇ, ਉੱਪਰ ਵੀ ਸੀਗਾ ਬਣਾਇਆ ਹੋਇਆ ਕੰਬਲਾਂ ਦਾ, ਨੀਚੇ ਸੀ ਕੱਪੜੇ ਦਾ।
ਜਿਹੜੇ ਵਿੱਚ ਕੀ ਬਚਿਆ ਹੁਣ? ਗੁਟਕਾ ਸਾਹਿਬ ਕੱਲਾ?
ਸਿਰਫ ਗੁਟਕਾ ਸਾਹਿਬ ਬਚਿਆ ਜਪਜੀ ਸਾਹਿਬ ਦਾ ਬਸ।
ਅੱਛਾ।
ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਵਿਸ਼ੇਸ਼ ਰਿਪੋਰਟ।